ਪੰਜਾਬ ਦੇ ਵਿੱਚ ਤਹਿਸੀਲਦਾਰ ਹੜਤਾਲ ਤੇ ਹੜਤਾਲ ਕਰਕੇ ਤਹਿਸੀਲਦਾਰਾਂ ਦੀ ਆਮ ਲੋਕ ਜਿਹੜੇ ਤਹਿਸੀਲ ਤੇ ਕੰਮ ਕਰਾਉਣ ਆ ਰਹੇ ਹੈ, ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੋਈ ਆਸਟ੍ਰੇਲੀਆ ਤੋਂ ਆਇਆ ਹੈ, ਰਜਿਸਟਰੀ ਕਰਵਾਉਣੀ ਹੈ, ਕਿਸੇ ਨੇ ਪਾਵਰ ਅਟਾਰਨੀ ਦੇਣੀ ਹੈ, ਕਿਸੇ ਨੇ ਐਫੀਡੇਵਿਟ ਬਣਵਾਉਣਾ ਹੈ, ਕਿਸੇ ਨੇ ਜਾਤੀ ਪ੍ਰਮਾਣ ਪੱਤਰ ਬਣਵਾਉਣਾ ਹੈ। ਕਈ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ ਤਹਿਸੀਲਦਾਰਾਂ ਦੀ ਹੜਤਾਲ ਕਰਕੇ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਤਹਿਸੀਲਦਾਰਾਂ ਦੀ ਹੜਤਾਲ ਨੂੰ ਜਲਦੀ ਖੁਲਵਾਇਆ ਜਾਵੇ ਤਾਂ ਕਿ ਜਿਹੜੇ ਆਮ ਲੋਕ ਹੈ, ਆਮ ਲੋਕਾਂ ਦੇ ਕੰਮ ਪ੍ਰਭਾਵਿਤ ਹੋਵੇ। ਇਨ ਦਿਨਾਂ ਦੇ ਵਿੱਚ ਕਿਸਾਨਾਂ ਵੱਲੋਂ ਵੀ ਰਜਿਸਟਰੀਆਂ ਕਰਾਈਆਂ ਜਾਂਦੀਆਂ ਜ਼ਮੀਨਾਂ ਦੀ, ਹੜਤਾਲ ਕਰਕੇ ਸਾਰਾ ਕੰਮਕਾਜ ਠੱਪ ਹੋ ਗਿਆ ਹੈ।
ਹਰਨਾਮ ਸਿੰਘ, ਕਿਹੜੀ ਫਤਮ ਤੋਂ।
ਕਿਹੜੀ ਪਤਾ ਤੋਂ ਤੇ ਕਾ- ਕੀ ਕਰਾਉਣਾ, ਜ਼ਮਾਨਤ ਕਰਾਉਣੀ ਹੈ ਜੀ?
ਜ਼ਮਾਨਤ ਕਰਾਣੀ, ਮੁੰਡਾ ਅੰਦਰ ਹੈ, ਛੇ ਸੱਤ ਮਹੀਨੇ ਹੋ ਗਏ।
ਤਹਿਸੀਲਦਾਰ ਤੋਂ ਹੜਤਾਲ ਤੇ ਕੰਮ ਕਿਵੇਂ ਹੋਗਾ ਤੁਹਾਡਾ?
ਹੜਤਾਲ ਤੇ ਨੇ, ਬੜਾ ਔਖਾ ਹੋ ਗਿਆ। ਅੱਗੇ ਅਸੀਂ ਤੇ ਬੜੇ ਕੱਲ ਪਰਸੋਂ ਚਾਰ ਦਿਨ ਹੋ ਗਏ ਨੇ। ਹਾਂਜੀ।
ਹਮ ਇੱਥੇ ਸੇ ਮਿਲੇ हैं।
ਹੈਂ ਜੀ?
ਹਮ ਇੱਥੇ ਸੇ ਮਿਲੇ ਹੜਤਾਲ ਤੇ ਗਏ।
ਅੱਛਾ, ਫਿਰ ਕਦੋਂ ਆਉਣ ਦੀ ਕੋਈ ਹੈ ਸੰਭਾਵਨਾ ਕਿ ਨਾ?
ਮੁਸ਼ਕਿਲ ਆ ਰਹੀ ਹੈ।
ਅਸੀਂ ਜੀ ਭਤੀਜੇ ਦੀ ਜ਼ਮਾਨਤ ਕਰਾਉਣੀ, ਸਾਨੂੰ ਕਈ ਦਿਨ ਹੋ ਗਏ ਭੱਜਿਆ ਫਿਰਿਆ ਨੂੰ, ਸਾਡੀ ਜ਼ਮਾਨਤ ਨਹੀਂ ਹੋ ਰਹੀ ਜੀ। ਉਹ ਉਹ ਨਾ ਵੈਲਿਊ ਪਾਉਣੀ ਸੀ ਜਗ੍ਹਾ ਦੀ, ਉਹ ਵੈਲਿਊ ਨਹੀਂ ਪੈ ਰਹੀ ਜੀ। ਬਹੁਤ ਦੁਖੀ ਹੋਇਆ ਹੈ ਜੀ।
ਮੁਸ਼ਕਿਲ ਆ ਰਹੀ
ਬਹੁਤ ਜ਼ਿਆਦਾ ਮੁਸ਼ਕਲ ਜੀ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਜੀ। ਇਹ ਕਿਰਪਾ ਕਰੋ ਜੀ, ਇਹਨਾਂ ਨੂੰ ਆਖੋ ਆਉਣ ਜੀ, ਆਪਣੇ ਦਫ਼ਤਰ ਬਹਿਣ ਆਣ ਕੇ ਕੰਮ ਕਰ ਕਰਨ ਲੋਕਾਂ ਦੇ, ਲੋਕੀ ਬਹੁਤ ਦੁਖੀ ਲੱਗੇ ਜੀ।
ਹਾਂਜੀ, ਆਪ ਜੀ ਸ਼ੁਭ ਨਾਮ?
ਨੀਰਜ ਮਿੱਤਲ ਜੀ। ਤਹਿਸੀਲਦਾਰ ਸਾਹਿਬ ਰਾਤ ਸਟ੍ਰਾਈਕ ਤੇ ਚਲੇ ਗਏ ਜੀ, ਬਹੁਤ ਦਿੱਕਤ ਹੈ। ਆ ਵੀਰ ਜੀ ਆਸਟ੍ਰੇਲੀਆ ਤੋਂ ਆਏ ਨੇ ਜੀ ਸਪੈਸ਼ਲ, ਕੱਲ ਦੀ ਇਹਨਾਂ ਦੀ ਫਲਾਈਟ ਹੈ, ਅੱਜ ਇਹਨਾਂ ਨੇ ਪਾਵਰ ਆਫ ਅਟਰਨੀ ਕਰਾਣੀ ਸੀਗੀ ਤੇ ਵਿਚਾਰੇ ਬਹੁਤ ਪਰੇਸ਼ਾਨ ਹੋ ਰਹੇ ਨੇ, ਕੀ ਕਰੀਏ, ਬਹੁਤ ਦਿੱਕਤ ਹੈ ਜੀ। ਸੀਜ਼ਨ ਦਾ ਟਾਈਮ ਹੈ, ਇਹੀ ਰਿਸ਼ਤਿਆਂ ਦਾ ਇੱਕ ਮਹੀਨੇ ਟਾਈਮ ਹੁੰਦਾ ਹੈ, ਇਹੀ ਇਹਨਾਂ ਨੇ ਸਟ੍ਰਾਈਕ ਕਰਤੀ, ਬਹੁਤ ਦਿੱਕਤ ਆ ਰਹੀ ਹੈ।
ਆਪ ਜੀ ਦਾ?
ਮੇਰਾ ਨਾਮ ਲਵਪ੍ਰੀਤ ਸਿੰਘ, ਆਸਟ੍ਰੇਲੀਆ ਤੋਂ ਜੀ।
ਆਸਟ੍ਰੇਲੀਆ ਤੋਂ। ਕੀ ਕੰਮ ਤਹਿਸੀਲ ਤੇ ਕਰਾਉਣਾ ਸੀ?
ਅਹ ਆਹੀ ਰਜਿਸਟਰੀ ਕਰਾਉਣੀ ਹੈ ਜ਼ਮੀਨ ਦੀ। ਹਾਂਜੀ ਹਾਂਜੀ, ਪਰ ਹੋ ਨਹੀਂ ਰਹੀ, ਹੁਣ ਫਸ ਗਈ। ਹਾਂਜੀ, ਮੁਸ਼ਕਿਲ ਤਾਂ ਆਈ ਰਹੀ ਹੈ, ਫਸੇ ਹੋਏ ਆ ਮੈਂ। ਮੇਰੀ ਫਲਾਈਟ ਹੈ ਵਾਪਸ ਹੁਣ ਨੈਕਸਟ ਨੈਕਸਟ ਵੀਕ ਮੰਡੇ ਦੀ, ਫਿਰ ਜਾਣਾ ਪਊਗਾ ਜੀ, ਫਿਰ ਫਿਰ ਆਵਾਂਗੇ, ਤੰਗ ਤਾਂ ਹੈਗੀ ਆ।
ਮੇਰਾ ਨਾਮ ਹਰਪ੍ਰੀਤ ਹੈ ਜੀ।
ਹਾਂ, ਕੀ ਕੰਮ ਆਏ ਤਹਿਸੀਲ ਤੇ?
ਅਸੀਂ ਰਜਿਸਟਰੀ ਕਰਾਉਣਾ ਸੀ। ਅਵਰੇ 'ਚ ਪ੍ਰੋਬਲਮ ਆਉਂਦੀ ਵੀ ਸਾਨੂੰ ਵੀ ਸਾਰਿਆਂ ਨੂੰ, ਕੰਮ ਕਾਰ ਛੱਡ ਕੇ ਆਪਣੇ ਇੱਥੇ ਬਹੀਦਾ ਜੀ। ਹੁਣ ਇਹ ਏਡੀ ਦੂਰੋਂ ਆਏ ਨੇ ਭਾਈ ਸਾਹਿਬ, ਲੁਧਿਆਣੇ ਤੋਂ ਆਏ ਨੇ। ਹਾਂਜੀ ਹਾਂ।
ਰਜਿਸਟਰੀ ਕਰਾਉਣੀ ਸੀ ਕੋਈ?
ਰਜਿਸਟਰੀ ਕਰਾਉਣੀ ਸੀ ਹੜਤਾਲ ਤੇ, ਫਿਰ ਉਹ ਸਾਨੂੰ ਦਿੱਕਤ ਆ ਰਹੀ ਹੈ ਬੜੀ ਜ਼ਿਆਦਾ।
ਗੁਰਦੀਪ ਸਿੰਘ ਜੀ।
ਸੁਵਿਧਾ ਕੇਂਦਰ ਤੇ ਕੀ ਡਿਊਟੀ ਤੁਹਾਡੀ?
ਮੈਂ ਇੰਚਾਰਜ ਹਾਂ ਜੀ ਸੇਵਾ ਦਾ। ਮੰਨ ਲਓ ਜਿਹੜੇ ਰਸ਼ ਘੱਟ ਆ ਜੀ ਅੱਜ ਤਹਿਸੀਲ ਦੇ ਕੰਮ ਕੰਮ ਨਾ ਹੋਣ ਕਰਕੇ, ਜਿਹੜੀਆਂ ਐਫੀਡੈਵਿਟ ਵਗੈਰਾ ਨੇ ਉਹ ਸਾਰੇ ਨਹੀਂ ਹੋਣੇ ਲੋਕਾਂ ਦੇ ਅੱਜ, ਜੋ ਸਾਹਬ ਨਹੀਂ ਹੋਣਗੇ।
ਕੀ ਕੀ ਕੰਮ ਹੁੰਦੇ ਇੱਥੋਂ ਤੇ?
ਸਾਹਬ ਦੇ ਹਿਸਾਬ ਨਾਲ ਹੀ ਸਾਰੇ ਜਾਤੀ ਸਰਟੀਫਿਕੇਟ ਵਗੈਰਾ ਸਾਰੇ ਉਹ ਲੇਟ ਹੋਈ ਜਾਣਗੇ ਵਾਰ-ਵਾਰ। ਆਨਲਾਈਨ ਆ ਕੰਮ ਨਾ ਸਾਰਾ ਹੁਣ, ਉਹ ਵੀ ਸਾਰੇ ਆਨਲਾਈਨ ਹੈ ਜੀ। ਮੰਨ ਲਓ ਅੱਜ ਰਸ਼ ਨੂੰ ਵੀ ਦੇਖੋ, ਸੇਵਾ ਕੇਂਦਰ ਖਾਲੀ ਪਿਆ, ਘੱਟ ਗਿਆ ਨਾ ਤਹਿਸੀਲ ਬੰਦ ਕਰਕੇ, ਹੜਤਾਲ ਕਰਕੇ ਨਾ।
ਖਾਲੀ ਹੈ।
ਹਾਂਜੀ।
ਹਾਂ ਜੀ, ਫਰਕ ਪੈਂਦਾ ਜੀ।
ਕਿੰਨਾ ਫਰਕ ਪੈ ਜਾਂਦਾ ਹੈ? ਕੰਮ ਕਿਹੜੇ ਕਿਹੜੇ ਹੁੰਦੇ?
ਪੈ ਜਾਂਦਾ, ਅੱਧੋ ਅੱਧ ਫਰਕ ਪੈ ਜਾਂਦਾ, ਪੰਜਾਹ ਪਰਸੈਂਟ ਦਾ ਫਰਕ ਪੈ ਜਾਂਦਾ।
ਕਿੰਨੀ ਮੁਸ਼ਕਿਲ ਆਉਂਦੀ ਹੈ ਲੋਕਾਂ ਨੂੰ?
ਬਹੁਤ ਜ਼ਿਆਦਾ ਹੁੰਦੀ ਹੈ ਜੀ ਲੋਕਾਂ ਨੂੰ, ਜਿਵੇਂ ਕੋਈ ਸਾਈਨ ਕਰਾਣੇ ਨੇ ਜਾਂ ਕੁਛ, ਦਰਖਾਸਤਾਂ ਦੇ, ਰਜਿਸਟਰੀਆਂ ਦੇ, ਸਾਰੇ ਕੰਮਾਂ ਦੇ ਜੀ।
ਮੇਰਾ ਜੀ ਮੱਖਣ ਜੀ। ਅਹ ਜਿਵੇਂ ਜੀ ਬੈਂਕਾਂ ਦਾ ਕੰਮ ਹੈ ਜੀ, ਤੇ ਕਿਸੇ ਨੇ ਬਹੁਤ ਜ਼ਰੂਰੀ ਐਫੀਡੈਵਿਟ, ਕੋਈ ਭਾਰ ਮੁਕਤ ਸਰਟੀਫਿਕੇਟ ਹੋਣ, ਉਹਨਾਂ ਕਰਕੇ ਬਹੁਤ ਦਿੱਕਤ ਆ ਰਹੀ ਹੈ ਲੋਕਾਂ ਨੂੰ। ਤੇ ਜਿਵੇਂ ਹੁਣ ਆਹ ਆਏ ਹੋਏ ਨੇ ਬਹੁਤ ਦੂਰੋਂ ਭਾਈ ਸਾਹਿਬ, ਰਜਿਸਟਰੀ ਕਰਾਉਣੀ ਸੀ ਇਹਨਾਂ ਨੇ ਅੱਜ, ਤੇ ਅੱਜ ਹੜਤਾਲ ਤੇ ਚਲੇ ਗਏ ਤਹਿਸੀਲਦਾਰ, ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.